ਸਤਿ ਸ਼੍ਰੀ ਅਕਾਲ, ਤੁਹਾਡਾ ਸਾਡੇ ਪਰਮ ਕੌਰ ਚੈਨਲ ਤੇ ਸਵਾਗਤ ਹੈ। ਅੱਜ ਗੱਲ ਕਰਾਂਗੇ ਇੱਕ ਅਜਿਹੇ ਵਿਸ਼ੇ ਬਾਰੇ ਜਿਸ ਨੂੰ ਲੋਕ ਹਮੇਸ਼ਾ ਨਜ਼ਰ ਅੰਦਾਜ਼ ਕਰ ਦਿੰਦੇ ਹਨ, ਜਿਸ ਅੰਦਰ ਇੱਕ ਡੂੰਘਾ ਅਧਿਆਤਮਕ ਸੰਕੇਤ ਛੁਪਿਆ ਹੁੰਦਾ ਹੈ। ਗੱਲ ਕਰ ਰਹੇ ਹਾਂ ਜੀ ਬਿੱਲੀ ਦੇ ਘਰ ਵਿੱਚ ਆਉਣ ਦੀ। ਬਿੱਲੀ ਇੱਕ ਅਜਿਹਾ ਜਾਨਵਰ ਆ ਜੋ ਪ੍ਰਾਚੀਨ ਸਮਿਆਂ 'ਚ ਰਾਜਿਆਂ ਦੇ ਮਹਿਲਾਂ ਵਿੱਚ ਵੀ ਰਹਿੰਦਾ ਸੀ ਤੇ ਅੱਜ ਵੀ ਘਰਾਂ ਵਿੱਚ ਆਮ ਹੀ ਦੇਖਿਆ ਜਾਂਦਾ ਆ ਤੇ ਲੋਕ ਇਹਨੂੰ ਬੜੇ ਸ਼ੌਂਕ ਨਾਲ ਘਰ ਵਿੱਚ ਰੱਖ ਕੇ ਪਾਲਦੇ ਵੀ ਨੇ। ਪਰ ਜਦੋਂ ਇੱਕ ਅਣਜਾਣ ਬਿੱਲੀ ਘਰ ਵਿੱਚ ਆਉਣ ਲੱਗ ਜਾਂਦੀ ਹੈ, ਕਈ ਵਾਰ ਰਾਤ ਨੂੰ ਆ ਕੇ ਰੋਣ ਲੱਗ ਜਾਂਦੀ ਹੈ, ਤਾਂ ਸਿਰਫ ਇਹ ਇੱਕ ਆਮ ਘਟਨਾ ਨਹੀਂ, ਇਹਦੇ ਅੰਦਰ ਕੁਝ ਅੰਦਰੂਨੀ ਸੰਕੇਤ ਲੁਕੇ ਹੋਏ ਹੁੰਦੇ ਹਨ। ਸ਼ੁਭ ਸੰਕੇਤ: ਸਫੇਦ ਬਿੱਲੀ ਦਾ ਜੇ ਘਰ ਵਿੱਚ ਆ ਜਾਵੇ, ਤੁਹਾਡੇ ਤੇ ਆ ਕੇ ਟਿਕ ਜਾਵੇ, ਮਤਲਬ ਡੇਲੀ ਵਾਂਗ ਹੀ ਆਉਣ ਲੱਗ ਜਾਵੇ, ਤਾਂ ਇੱਕ ਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਘਰ ਵਿੱਚ ਲੱਖ ਖੁਸ਼ੀਆਂ ਤੇ ਮਾਂ ਲక్ష్ਮੀ ਆਉਣ ਦੀ ਕਿਰਪਾ ਹੁੰਦੀ ਆ। ਜੇਕਰ ਬਿੱਲੀ ਤੁਹਾਡੇ ਪੈਰਾਂ ਨਾਲ ਘਿਸਣ ਲੱਗ ਜਾਵੇ ਜਾਂ ਤੁਹਾਨੂੰ ਤੁਹਾਨੂੰ ਮਤਲਬ ਆਵਾਜ਼ਾਂ ਜਿਹੀਆਂ ਮਾਰਨ ਲੱਗ ਜਾਵੇ, ਹੈ ਨਾ, ਬੋਲਣ ਲੱਗ ਜਾਵੇ ਤੁਹਾਡੇ ਨਾਲ, ਤਾਂ ਇਹਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਸਾਫ਼ ਦਿਲ ਦੇ ਹੋ ਤੇ ਕੋਈ ਚੰਗਾ ਕੰਮ ਕਰਨ ਵਾਲੇ ਹੋ ਜੋ ਤੁਹਾਡੀ ਸ਼ੋਭਾ ਨੂੰ ਵਧਾਵੇਗਾ। ਅਸ਼ੁਭ ਸੰਕੇਤ ਆ, ਜੇ ਕਾਲੀ ਬਿੱਲੀ ਰਸਤਾ ਕੱਟ ਜਾਵੇ ਤਾਂ ਇਹ ਮੰਨਿਆ ਜਾਂਦਾ ਹੈ ਕਿ ਜਿਸ ਕੰਮ ਆਪਾਂ ਜਾ ਰਹੇ ਹੁੰਦੇ ਹਾਂ ਤਾਂ ਉਹ ਕੰਮ ਆ ਜਿਹੜਾ ਰੁਕ ਜਾਂਦਾ ਆ। ਇਹ ਵਿਸ਼ਵਾਸ ਆ ਜਿਹੜਾ ਪੁਰਾਣੀ ਜਿਹੜੀ ਆਪਣੀਆਂ ਪੀੜ੍ਹੀਆਂ ਸੀ, ਦਾਦੀਆਂ ਪੜਦਾਦੀਆਂ ਵਾਲੀਆਂ, ਉਹਨਾਂ ਤੋਂ ਹੀ ਚੱਲਦਾ ਆ ਰਿਹਾ ਆ ਤੇ ਹੁਣ ਵੀ ਇਹਨੂੰ ਅਸ਼ੁਭ ਹੀ ਮੰਨਿਆ ਜਾਂਦਾ ਆ। ਜੇ ਬਿੱਲੀ ਰੋਣ ਲੱਗ ਜਾਵੇ, ਖਾਸ ਕਰਕੇ ਰਾਤ ਨੂੰ ਘਰ ਦੇ ਅੱਗੇ ਜਾਂ ਘਰ ਦੇ ਅੰਦਰ ਰੋਣ ਲੱਗ ਜਾਵੇ, ਤੁਸੀਂ ਬਿੱਲੀ ਰੋਂਦੀ ਸੁਣਦੇ ਹੋ, ਤਾਂ ਇਹ ਨੁਕਸਾਨ ਜਾਂ ਕੋਈ ਚਿੰਤਾ ਵਾਲੀ ਘਟਨਾ ਦਾ ਸੰਕੇਤ ਹੋ ਸਕਦਾ। ਅਜਿਹੀਆਂ ਪ੍ਰਸਥਿਤੀਆਂ ਵਿੱਚ ਤੁਸੀਂ ਜਿਸ ਵੀ ਪ੍ਰਭੂ ਨੂੰ ਮੰਨਦੇ ਹੋ ਉਸ ਦਾ ਮੰਤਰ ਜਾਂ ਜਪ ਜਾਂ ਫਿਰ ਪਾਠ ਕਰਨਾ ਸ਼ੁਰੂ ਕਰ ਦਿਓ, ਤੁਹਾਡਾ ਜਿਹੜੀ ਹੈਗੀ ਆਉਣ ਵਾਲੀ ਇਹ ਚਿੰਤਾ ਵਾਲੀਆਂ ਘਟਨਾਵਾਂ ਨੇ ਇਹ ਟਲ ਜਾਣਗੀਆਂ। ਧਿਆਨ ਰੱਖੋ, ਹਮੇਸ਼ਾ ਹਰ ਸੰਕੇਤ ਡਰਾਵਨਾ ਜਾਂ ਭਰਮ ਨਾਲ ਨਹੀਂ ਜੁੜਿਆ ਹੁੰਦਾ, ਪਰ ਉਹਨੂੰ ਸਮਝਣ ਦੀ ਜ਼ਰੂਰਤ ਹੈ। ਕੁਝ ਸੰਕੇਤ ਸਾਡੀ ਅੰਤਰਾਤਮਾ ਨੂੰ ਜਾਗਰੂਕ ਕਰਨ ਆਉਂਦੇ ਆ। ਬਿੱਲੀ ਆਕਰਸ਼ਕ ਨੈਗੇਟਿਵ ਊਰਜਾ ਨੂੰ ਭਾਂਪ ਲੈਂਦੀ ਆ ਤੇ ਇਹਨਾਂ ਦੀਆਂ ਹਰਕਤਾਂ ਇਸ ਤਰੀਕੇ ਨਾਲ ਸਾਵਧਾਨੀ ਦਾ ਸੰਦੇਸ਼ ਦੇ ਸਕਦੀਆਂ ਨੇ। ਅੰਤ ਵਿੱਚ ਇੰਨਾ ਹੀ ਕਹਾਂਗੇ, ਜਾਨਵਰ ਸਿਰਫ ਜਾਨਵਰ ਨਹੀਂ ਬਲਕਿ ਪ੍ਰਭੂ ਦੇ ਦੂਤ ਹੁੰਦੇ ਹਨ। ਉਹ ਕਈ ਵਾਰ ਅਜਿਹੇ ਸੰਕੇਤ ਲਿਆਉਂਦੇ ਹਨ ਜੋ ਸਾਡੀ ਰੂਹ ਨੂੰ ਝੰਜੋੜ ਕੇ ਜਗਾਉਂਦੇ ਹਨ। ਬਿੱਲੀ ਆਉਣ ਦਾ ਜਾਂ ਜਾਣ ਦਾ ਦੀ ਹਰ ਘਟਨਾ ਵਿੱਚ ਕੋਈ ਨਾ ਕੋਈ ਰਾਜ਼ ਲੁਕਿਆ ਹੁੰਦਾ ਹੈ।